ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਐ? ਠੀਕ ਠਾਕ ਮੇਰੇ ਵੀਰ? ਤੇ ਉਮੀਦ ਕਰਦੇ ਆਂ ਕਿ ਸਾਰੇ ਠੀਕ ਹੋਣਗੇ ਮੇਰੇ ਵੀਰ। ਤੇ ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ। ਤੇ ਮੇਰਾ ਵੀਰ, ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕੋ ਰਿਕੁਐਸਟ ਕਰਦਾ ਹੁੰਦਾ ਯਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਵੀਰ। ਜਿੰਨੀ ਐਂਟਰਟੇਨਮੈਂਟ ਕਰਦਾ ਤੁਹਾਡੀ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖ ਲੈਂਦੇ ਮੇਰੇ ਵੀਰ। ਵੀਡੀਓ ਕੱਲੀ ਵੇਖ ਕੇ ਛੱਡਿਆ ਨਾ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਤੇ ਠੀਕ ਆ ਮੇਰਾ ਵੀਰ, ਵੀਡੀਓ ਚਾਲੂ ਕਰਦੇ ਆਂ। ਕਿੱਦਾਂ ਕਿੱਦਾਂ ਆਪਾਂ ਚੱਲਦੇ ਆਂ, ਕੀ ਕੀ ਕਰਦੇ ਰਸਤਿਆਂ ਦੇ ਵਿੱਚ, ਹਨਾ, ਕੀ ਕੀ ਹੁੰਦਾ, ਕਿੱਦਾਂ ਵਾ ਲੋਡ ਕਰਨ ਨੂੰ ਜਾਣਾ, ਕੀ ਕਰਨਾ, ਤੇ ਚਲੋ ਦਿਖਾਨੇ ਫਿਰ ਤੁਹਾਨੂੰ, ਹੈਂ। ਓਕੇ ਮੇਰਾ ਵੀਰ, ਸਬਸਕ੍ਰਾਈਬ ਕਰ ਲਓ ਮੇਰਾ ਵੀਰ, ਓਕੇ। ਹਾਂਜੀ, ਤੇ ਆਪਾਂ ਚੜ੍ਹ ਗਏ ਟਰੱਕ ਤੇ ਹੁਣ ਤੇ ਚੱਲੀਏ। ਰੂਟ ਬੜਾ ਲੰਬਾ ਸੀ ਅੱਜ ਤੇ ਕਰਨ ਲੱਗੇ ਸ਼ੁਰੂਆਤ ਆਪਾਂ ਰੂਟ ਦੀ ਅੱਜ। ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਰਾਹ 'ਚ ਕਿੱਧਰੋਂ ਕਿੱਧਰ ਨੂੰ ਜਾਣਾ। ਆ ਕੇ ਗੇਅਰ ਬੈਕ ਦਾ ਤੇ ਕਰ ਲਈਏ ਬੈਕ ਗੱਡੀ ਨੂੰ, ਹੈਂ। ਪਾਰਕਿੰਗ 'ਚ ਹਮੇਸ਼ਾ ਵੈਸੇ ਗੱਡੀ ਹੌਲੀ ਹੌਲੀ ਕੱਢਣੀ ਚਾਹੀਦੀ ਆ ਕਿ ਉੱਧਰ ਉੱਧਰ ਗੱਡੀ ਲੱਗ ਨਾ ਜਾਵੇ ਕਿਤੇ, ਹਨਾ। ਤੇ ਦੇਖ ਕੇ ਆਸੇ ਪਾਸੇ ਸਾਰੇ ਬੈਕ ਆਪਾਂ ਕੀਤੀ ਆ ਗੱਡੀ, ਕੱਢ ਕੇ ਤੇ ਆਪਾਂ ਚੱਲੀਏ ਆਪਣੇ ਰਸਤਿਆਂ ਤੇ। ਹੋਰ ਕਮੈਂਟ ਕਮੁੰਟ ਕਰ ਦਿਆ ਕਰੋ, ਵੀਡੀਓ ਦੇਖ ਕੇ ਵੀਡੀਓ ਲਾਈਕ ਕਰ ਦਿਆ ਕਰੋ, ਚੰਗੀ ਲੱਗਦੀ ਤੇ ਹੈ। ਅੱਗੋਂ ਆਪਾਂ ਪਾਰਟ 2 ਵੀ ਲਿਆਉਣਾ, ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ ਲਾਇਸੈਂਸ ਬਾਰੇ, ਲਾਇਸੈਂਸ ਬਾਰੇ ਸਾਰੀਆਂ ਵੀਡੀਓ ਆਉਣਗੀਆਂ ਅੱਗੋਂ, ਹਨਾ। ਨਾਲ ਇਹੋ ਜਿਹੀਆਂ ਵੀਡੀਓ ਵੀ ਇੰਜੋਏ ਕਰਿਆ ਕਰੋ, ਹਨਾ, ਕਿੱਦਾਂ ਕਿੱਦਾਂ ਬੈਕ ਲੱਗਦਾ ਜਾਂ ਕੀ ਹਿਸਾਬ ਕਿਤਾਬ ਆ, ਕਿੱਦਾਂ ਕਿੱਦਾਂ ਬੈਕ ਹੁੰਦੇ ਟਰੱਕ, ਜਿੱਦਾਂ ਸਿਸਟਮ ਸਾਰਾ ਹੀ ਆਪਾਂ ਸਾਰਿਆਂ ਨੂੰ ਦੱਸਾਂਗੇ ਜਿੱਦਾਂ ਜਿੱਦਾਂ ਚੱਲਦਾ ਕੰਮ। ਤੇ ਨਵੇਂ ਬੰਦਿਆਂ ਨੂੰ ਆਪਾਂ ਦਵਾਂਗੇ ਨੌਲੇਜ ਜਿਹੜੀ ਵੀ ਹੈਗੀ, ਹਨਾ। ਤੇ ਬਾਕੀ ਚਲੋ ਅੱਗੇ ਚੱਲਦੇ ਫਿਰ ਤੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਵਾ ਗੱਲਬਾਤ, ਹਨਾ। ਚਲੋ ਤੋਰ ਦਈਏ ਫਿਰ ਟਰੱਕ ਬਾਬੇ ਦਾ ਨਾਂ ਲੈ ਕੇ, ਹੈਂ। ਫੁੱਲ ਮੇਰਾ ਚਿਹਰਾ ਢੱਕੀ ਜਾਂਦਾ ਯਾਰ, ਉਹਦਾ ਫੁੱਲ ਲੱਗਦਾ ਸੋਹਣਾ ਵੈਸੇ, ਹਨਾ। ਹੈਂ, ਲੱਗਦਾ ਸੋਹਣਾ ਵੈਸੇ ਫੁੱਲ। ਜਿਹੜੇ ਪੁੱਛਦਾ ਇਹ ਕੀ ਲਾਇਆ, ਮੈਨੂੰ ਕਈ ਪੁਰਤਗੇਸ਼ੀ ਪੁੱਛਦੇ ਨੇ, ਗੋਰੇ ਪੁੱਛਦੇ ਨੇ, ਕਹਿੰਦੇ ਇਹ ਕੀ ਲਾਇਆ, ਇਹ ਕਿੱਥੋਂ ਲਿਆਂਦਾ, ਸਾਨੂੰ ਵੀ ਦੇ। ਮੈਂ ਕਿਹਾ ਇਹ ਇੱਥੋਂ ਕਿੱਥੇ ਮਿਲਣਾ। ਆਪਾਂ ਪਹੁੰਚ ਗਏ ਆਂ ਜੀ ਪੰਪ ਤੇ, ਜਿੱਥੋਂ ਆਪਾਂ ਤੇਲ ਪਾਉਣਾ ਏ ਤੇ ਨਾਲੇ ਆਪਾਂ truck wash ਕਰਨਾ ਏ ਤੇ ਨਾਲੇ ਖਾਣੀ ਏ ਰੋਟੀ। ਧਿਆਨ ਨਾਲ, ਕਰੂਜ਼ਾਮੈਂਟੋ ਤੋਂ ਲੰਘ ਗਏ ਆਪਾਂ, ਬੁੱਢੇ ਨੇ ਸਾਨੂੰ ਲੰਘਣ ਦੇ ਦਿੱਤਾ ਏ। ਆਹ ਆ ਗਿਆ ਆਪਣਾ ਸਟਾਪ, ਆਹ ਪੰਪ ਐ।
ਫੇਰ ਵਾੜਦੇ ਆਂ ਪੰਪ 'ਚ ਗੱਡੀ, ਨਾਲੇ ਖਾਵਾਂਗੇ ਰੋਟੀ। ਰੈਸਟੋਰੈਂਟ ਵੀ ਖੁੱਲ੍ਹ ਗਿਆ ਹੁਣ। Very nice, very good. Repair अच्छे से कर दिया है। ਆ ਗਿਆ ਆਪਣਾ ਪੰਪ ਤੇ ਨਾਲ ਹੀ ਇੱਥੇ ਤੇਲ ਪਾਵਾਂਗੇ ਤੇ ਨਾਲੇ ਖਾਣੇ ਰੋਟੀ ਰਾਟੀ ਇੱਥੇ ਰੋਟੀ। ਚਲੋ ਬਈ। थारा बंगला, थारी गाड़ी, थारे नोट रखो अभी थारे पास। ਕਾਰਡ ਲੈ ਲਈਏ ਤੇ ਹੋਰ ਆਪਾਂ ਨੂੰ ਚਾਹੀਦੇ ਆਪਣੇ ਕਿਲੋਮੀਟਰ। ਕਿਲੋਮੀਟਰ ਕਿੰਨਾ ਚੱਲ ਗਿਆ ਅੱਜ, ਇਹਨੂੰ ਲਾ ਦਿਓ ਇੱਥੇ, ਇੱਥੋਂ ਪਤਾ ਲੱਗੂਗਾ ਕਿੰਨਾ ਚੱਲ ਗਿਆ ਅੱਜ ਇਹ। ਹਾਂਜੀ, 1,60,712 ਕਿਲੋਮੀਟਰ ਚੱਲ ਗਿਆ ਆਪਣਾ ਝੋਟਾ। ਇੱਥੋਂ ਆਪਾਂ ਇੱਕ ਹੋਰ ਚੀਜ਼ ਦੇਖਣੀ ਹੈ, ਉਹ ਆਪਾਂ ਦੱਸਣੀ ਨਹੀਂ ਹੈਗੀ, ਉਹ ਆਪਾਂ ਸਾਰਾ ਕੁਝ ਸ਼ੋਅ ਨਹੀਂ ਕਰ ਸਕਦੇ। ਹਾਂਜੀ, ਠੀਕ ਹੈ, ਆਹ ਲਿਖ ਲਈ ਆਪਾਂ, ਠੀਕ ਹੈ। मैं थारे पाँव की जुत्ती ना, जब पहन ली तार दी थां। थारा पैसा, थारी गाड़ी, थारा बंगला, थारे ਨੋਟ। ਟਰੱਕ ਮੈਂ ਧੋਣਾ ਵਾ ਤੇ ਇੱਥੋਂ ਨਾ ਬੂਟ ਕੱਢ ਕੇ ਪਾ ਲਈਏ ਮਾੜੇ ਜਿਹੇ। ਟਰੱਕ ਧੋਣਾ, ਫਿਰ ਚੱਪਲਾਂ ਜੀਆਂ ਤੇ ਕੰਮ ਖਰਾਬ ਹੋ ਜਾਂਦਾ। ਚੱਪਲ ਗੈਂਗ ਹੋਰ ਉਹਦੇ ਬਣਾ ਦਿਓ, ਚੱਪਲ ਗੈਂਗ ਹੈ। ਬੂਟ ਦੂਜੇ ਹੈਗੇ ਸਿਕਿਉਰਿਟੀ ਵਾਲੇ, ਉਧਰ ਪਏ ਨੇ ਉਹ। ਇੱਥੇ ਰੱਖ ਦਿੰਦੇ ਇਹਨੂੰ। ਟੈਂਕੀਆਂ ਦਈਏ ਖੋਲ੍ਹ। ਚਾਬੀਆਂ ਕਿੱਧਰ ਗਈਆਂ ਓਏ? ਮੈਂ ਕਿਹਾ ਕਿੱਧਰ ਗਿਆ ਜੁਗਾੜ ਯਾਰ। ਗੱਡੀ ਆਪਾਂ ਨੂੰ ਥੋੜ੍ਹੀ ਗਾਂਹ ਕਰਨੀ ਪੈਣੀ ਆ, ਥੋੜ੍ਹੀ ਪਿੱਛੇ ਰਹਿ ਗਈ ਗੱਡੀ।
ਹੌਲੀ ਹੌਲੀ। ਐਡ ਬਲੂ ਇੱਥੋਂ ਹੀ ਪਾਉਣਾ ਆਪਾਂ।
ਰੋਟੀ ਦੀ ਗਲ ਏਦਾਂ ਬਣੀ, ਮੇਰੇ ਕੋਲ ਰੋਟੀ ਹੈਗੀ ਓਦਾਂ ਖਾਣ ਵਾਸਤੇ। ਤੇਲ ਪਾਇਆ ਤੇ ਰੈਸਟੋਰੈਂਟ ਦਾ ਮਾਲਕ ਉੱਥੇ ਹੀ ਸੀ ਤੇ ਉਹਨੇ ਮੈਨੂੰ ਜਿੱਦਾਂ ਇੱਕ ਕੂਪਨ ਜਿਹਾ ਦੇ ਦਿੱਤਾ, ਕਹਿੰਦਾ ਉੱਥੋਂ ਰੈਸਟੋਰੈਂਟ ਤੋਂ ਜੇ ਰੋਟੀ ਖਾਣੀ, ਰੋਟੀ ਖਾ ਲਾ। ਤੇ ਰੋਟੀ ਕੀ ਸੀ, ਉਹ ਇੱਕ ਬਰਗਰ ਜਿਹਾ ਦਿੱਤਾ ਉਹਨਾਂ ਨੇ, ਬਸ ਵਧੀਆ ਸੀ ਖਾਣ ਨੂੰ ਵੈਸੇ। ਉਹ ਆਪਾਂ ਚਟਮ ਕਰਕੇ ਤੇ ਹੁਣ ਆਪਾਂ ਕੈੜੀ ਜਿਹੀ ਕੈਫੇ ਪੀ ਕੇ ਚੱਲੀਏ ਬਸ ਅੱਗੇ। ਹੁਣ ਅੱਗੇ ਜਾਣਾ, ਲੋਡ ਕਰਨਾ ਆਪਾਂ ਫਰਾਂਸ ਨੂੰ। ਇਹ ਹੈਗੀ ਜਿੱਦਾਂ ਲੋਡ ਕਰਨਾ ਆਪਾਂ ਫਰਾਂਸ ਦੇ ਵਿੱਚ ਲੈ ਕੇ ਜਾਣਾ ਵਾ, ਇੱਥੋਂ ਸਪੇਨ ਚੋਂ ਲੋਡ ਕਰਕੇ ਫਰਾਂਸ 'ਚ ਲੈ ਕੇ ਜਾਣਾ ਵਾ। ਤੇ ਲੋਡ ਹੈਗਾ ਵਾ ਇਹ ਜਿੱਥੇ ਬਿਜਲੀ ਕੋਈ ਬਣਾਉਂਦੇ ਨੇ, ਕੋਈ ਜਿੱਦਾਂ ਇਹਨਾਂ ਨੇ ਨਿਊਕਲੀਅਰ ਸਿਸਟਮ ਲਾਇਆ, ਉੱਥੋਂ ਬਿਜਲੀ ਬਣਦੀ ਆ ਹਨਾ, ਉੱਥੇ ਲੈ ਕੇ ਚੱਲਾਂ। ਕੋਈ ਪਾਰਟ ਹੈ ਇਹਦਾ ਮੈਟਲ ਦਾ ਹਨਾ, ਲੋਹੇ ਦਾ। ਰੋਟੀ ਪਾਣੀ ਆਪਾਂ ਛਕ ਲਿਆ, ਤੇਲ ਵੀ ਪਾ ਲਿਆ ਤੇ ਆਪਾਂ ਟਰੱਕ ਵੀ ਵਾਸ਼ ਕਰ ਲਿਆ ਤੇ ਹੁਣ ਚੱਲਦੇ ਆ ਅੱਗੇ। ਤੇ ਕੈਫੇ ਕੈੜੀ ਜਿਹੀ ਇੱਕ ਮਿਲ ਜੇ ਨਾ ਕਿਤੇ ਹਨਾ। ਕੈਫੇ ਆਪਣੀ ਆਪਾਂ ਧਰੀ ਆ, ਪਾਣੀ ਗਰਮ ਐ, ਆਹ ਜੁਗਾੜ ਵਿੱਚ ਪੂਰਾ ਆਪਾਂ ਮਸਾਲਾ ਪਾਇਆ ਵਿੱਚ। ਕੈਫੇ ਤੇ ਖੰਡ ਹੀ ਆ, ਹੋਰ ਨਾ ਕੁਛ ਸਮਝ ਲਿਓ, ਸਮਝਦੇ? ਤੇ ਚੱਲਦੇ ਆ ਫਿਰ ਅੱਗੇ, ਹੈਂ। ਆਪਣੀ ਰੈਸਟ ਵੀ ਪੂਰੀ ਹੋ ਗਈ, 45 ਮਿੰਟ ਦੀ ਪੈਕੇਜ ਰੈਸਟ ਤੇ ਆਪਾਂ ਨੂੰ ਹੁਣ ਟਾਈਮ ਪੂਰਾ ਮਿਲ ਜਾਣਾ ਚੱਲਣ ਜੋਗਾ। ਇੱਥੋਂ ਰਸਤਾ ਹੈਗਾ ਜਿੱਥੋਂ ਮੈਂ ਲੋਡ ਕਰਨਾ 3 ਘੰਟੇ ਦਾ, 248 ਕਿਲੋਮੀਟਰ, 3 ਘੰਟੇ ਦਾ ਰਸਤਾ ਆਪਾਂ ਆਰਾਮ ਨਾਲ ਜਾਣਾ ਤੇ ਕੱਢ ਦੇਣਾ, ਆਪਾਂ ਪਹੁੰਚ ਜਾਣਾ ਉੱਥੇ ਤੇ ਸਵੇਰੇ ਲੋਡ ਕਰ ਲਾਂਗੇ ਫਿਰ। ਯਾ ਚੱਲੀਏ ਫਿਰ ਆਪਾਂ ਹੁਣ ਨਿਕਲ ਚੱਲੀਏ ਬਹਿ ਬਹਿ ਕੇ। ਆਹ ਇਹਨਾਂ ਨੇ ਗੱਡੀ ਬੜੀ ਵਧੀਆ ਲਾਈ ਇੱਥੇ, ਆ ਦੇਖੋ ਰੈਸਟੋਰੈਂਟ। ਇਹ ਪੰਪ ਪੈਂਦਾ ਵਾ A62 ਤੇ। ਥੱਲੇ ਉਤਰ ਕੇ ਮਾੜਾ ਜਿਹਾ ਰੋਟੀ ਪਾਣੀ ਛਕੋ, ਰੈਸਟੋਰੈਂਟ ਹੈ, ਸਾਰਾ ਕੁਛ ਹੈ। ਆਹ ਗੱਡੀ ਵੀ ਲਾਈ, ਜੇ ਝੂਟੇ ਲੈਣੇ ਕਿਸੇ ਨੇ ਤੇ ਝੂਟੇ ਲੈ ਸਕਦੇ ਆ। ਤੇ ਚੱਲੀਏ ਹੁਣ ਆਪਾਂ ਰੋਡ ਤੇ ਚੜ੍ਹ ਜਾਣਾ ਬਸ ਹੁਣ। दाएं भी देखो, बाएं भी देखो, कोई नहीं है। ਦੁਮ ਚਿਕਾ ਬੁਮ ਬੁਮ। ਚੱਕ ਦਿਓ ਫਿਰ। ਉਹ ਤੇਰਾ ਭਲਾ ਹੋ ਜੇ ਤੇਰਾ। ਹਾਂਜੀ, 8 ਵੱਜ ਗਏ, ਆਪਾਂ ਪਹੁੰਚ ਗਏ ਸੀ ਲੋਡ ਕਰਨ। ਇੱਥੋਂ ਲੋਡ ਕਰਨਾ ਵਾ, ਦੋ ਪੀਸ ਨੇ ਮੈਨੂੰ ਲੱਗਦਾ ਆਹ ਪਏ ਜਿੱਦਾਂ ਆਹ ਵਾ। ਬਾਕੀ ਉਸਤਾਦ ਆਉਂਦਾ ਤੇ ਦੇਖਦੇ, ਪੁੱਛਦੇ ਉਹਨੂੰ, ਭਾਜੀ ਨੂੰ ਕੀ ਕਹਿੰਦਾ, ਕਿਹੜੇ ਲੋਡ ਕਰਨੇ, ਕਿਹੜੇ ਨਹੀਂ। ਰਾਤੀਂ ਮੈਂ ਇੱਥੇ ਆ ਗਿਆ ਸੀ, ਉਹ ਲੋਡ ਖਰੇ ਖਾਲੀ ਕਰਨ ਗਿਆ ਉੱਧਰ, ਫੇਰ ਮੇਰਾ ਲੱਦਣਗੇ। ਬਾਕੀ ਵੇਖਦੇ ਆਂ ਹੁਣ।
ਜੀ। ਤੇ ਆਪਾਂ ਲੋਡ ਲੱਦ ਲਿਆ ਵਾ। ਆ ਗੁੱਡੀ ਕਨਫਰਮ ਕਰਨ ਦੀ ਫੋਟੋਆਂ ਖਿੱਚ ਖਿੱਚ ਕੇ, ਤੇ ਬੈਲਟਾਂ ਬੁਲਟਾਂ ਵਾਹਵਾ ਮਾਰਨੀਆਂ ਪਈਆਂ ਨੇ, ਪਰ ਮਾਰ ਲਈਆਂ ਕੋਈ ਨਹੀਂ। ਚੱਲਦੇ ਹਾਂ ਆਪਾਂ। ਇਹਦੇ ਨਾਲ ਲੜਾਈ ਹੋ ਗਈ ਆ ਲੰਡਨ ਅੱਗੇ ਇੱਥੇ। ਚੀਜ਼ ਦਿਖਾਨਾ, ਆਹ ਦੇਖੋ। ਕੋਮੇ ਕੀ ਬੇਇੱਜ਼ਤੀ ਨਾ ਕਰਾ ਦੀਂ ਭੌਂਕ ਕੇ ਕਿਤੇ। ਕੀ ਕਰਦਾ?
ਘਮਾਸਾਨ ਯੁੱਧ ਚੱਲਣ ਲੱਗਾ, ਘਮਾਸਾਨ ਯੁੱਧ। ਤਰਪਾਲਾਂ ਪੈਣੀਆਂ ਨੇ। ਫਲੈਟ ਬੈੱਡ ਦੇ ਕੰਮ ਐਵੇਂ ਨਹੀਂ, ਐਵੇਂ ਨਹੀਂ ਡੋਲਿਆਂ ਦੇ ਸਿਰ ਤੇ ਚੱਲਦਾ ਕੰਮ। ਇੱਕ ਤਰਪਾਲ ਉੱਤੇ ਪਈ ਐ, ਉਧਰੋਂ ਲਾਹੁਣਾ, ਬਾਕੀ ਵੇਖਦੇ ਆਂ ਕਿੱਦਾਂ ਕਰਨੀ ਹੈ ਨਾ। ਹਾਂਜੀ, ਆਹ ਕਰ ਤੇ ਲਿਆ ਆਪਾਂ। ਆਹ ਕੰਮ ਜਿਹੜਾ ਕਰਨ ਵਾਲਾ ਸੀ ਆਪਣਾ, ਤਪਾਰ ਕਰਨਾ ਸੀ, ਤਪਾਰ, ਤਰਪਾਲ ਪਾਉਣੀ ਸੀ, ਪਾ ਛੱਡੀ ਆਪਾਂ ਉੱਤੇ। ਇੱਧਰੋਂ ਦੁਬਾਰਾ ਦੁਬਾਰਾ ਬੈਲਟਾਂ ਮਾਰਨੀਆਂ ਪਈਆਂ, ਵਿੱਚੋਂ ਕੁਛ ਖੋਲ੍ਹੀਆਂ ਸੀ ਤੇ ਕੁਛ ਕੁ ਏਦਾਂ ਹੀ ਬਸ। ਕੰਮ ਓਕੇ ਕਰ ਦਿੱਤਾ ਰਿਪੋਰਟ। ਹੁਣ ਆਪਣਾ ਹੋ ਗਿਆ ਨਹਾਉਣ ਦਾ ਟਾਈਮ, ਮਾੜਾ ਜਿਹਾ ਠੰਡਾ ਕਰਕੇ ਸਰੀਰ ਤੇ ਫਿਰ ਨਹਾਉਂਦੇ ਆਂ। ਮੈਂ ਕਹੇ।